Hello friends, welcome back to my YouTube channel. ਜਿਹੋ ਜਿਹੀ ਵੀਡੀਓ ਮੈਂ ਅੱਜ ਲੈ ਕੇ ਆਈ, ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਤੇ ਅੱਜ ਆਪਾਂ ਜਿਹੜਾ ਬਾਟਮ ਆ ਨੀਚੋਂ ਫਿਨਿਸ਼ਿੰਗ ਨਾਲ ਕਿਸ ਤਰੀਕੇ ਨਾਲ ਫੋਲਡ ਕਰਨਾ ਪਲਾਜੋ ਦਾ ਬਾਟਮ, ਉਹ ਮੈਂ ਤੁਹਾਨੂੰ ਦੱਸਦੀ ਆ। ਇਹ ਆਪਣਾ ਪਲਾਜੋ ਤਿਆਰ ਆ, ਸਿਰਫ ਜਿਹੜੇ ਇਹਦੇ ਬਾਟਮ ਆ ਆਪਾਂ ਉਹ ਥੱਲੇ ਫੋਲਡਿੰਗ ਰਹਿੰਦੀ ਆ। ਸਭ ਤੋਂ ਪਹਿਲਾਂ ਤੁਸੀਂ ਕੱਟ ਲਗਾਏ ਹੋਏ ਆ, ਕਿਉਂਕਿ ਆ ਮੇਰਾ ਤਾਂ ਇੱਥੇ ਇੰਟਰਲੋਕ ਹੋਇਆ, ਕੱਟ ਦਿਖ ਨਹੀਂ ਰਿਹਾ, ਪਰ ਇਸ ਜਗ੍ਹਾ ਤੇ ਆ ਤੇ ਇਹਨਾਂ ਆਪਾਂ ਫੋਲਡ ਕਰਨਾ। ਹੁਣ ਇਹ ਹੈਗਾ ਸਿੱਧਾ ਪਾਸਾ, ਤਾਂ ਤੁਸੀਂ ਕੀ ਕਰਨਾ, ਸਿੱਧੇ ਪਾਸੇ ਨੂੰ ਇਸ ਤਰੀਕੇ ਨਾਲ ਸਿੱਧੇ ਵਾਲੇ ਪਾਸੇ ਤੁਸੀਂ ਜਿਹੜਾ ਫੋਲਡ ਕਰ ਲੈਣਾ ਇਹਨੂੰ ਇੱਕ ਵਾਰ, ਫਿਰ ਇਹਨੂੰ ਦੁਬਾਰੇ ਫੋਲਡ ਕਰਨਾ ਤੇ ਫਿਰ ਇੱਥੇ ਲਗਾਉਣੀ ਆ ਸਿਲਾਈ। ਸਿਲਾਈ ਕਿੰਨੀ ਲਗਾਉਣੀ ਆਪਾਂ? ਸਿਲਾਈ ਲਗਾਉਣੀ ਆ ਸਿਰਫ ਜਿੰਨੀ ਆਪਾਂ ਉੱਪਰੋਂ ਮਾਰਜਨ ਦਿੱਤਾ ਹੋਇਆ ਸਿਲਾਈ ਦਾ, ਸਾਰੀ ਪਲਾਜੋ ਦੀ ਸਿਲਾਈ ਦਾ, ਉਨਾ ਹੀ ਮਾਰਜਨ ਤੁਸੀਂ ਇੱਥੇ ਦੇਣਾ। ਤੇ ਹੁਣ ਮੈਂ ਤੁਹਾਨੂੰ ਸਿਲਾਈ ਲਗਾ ਕੇ ਫਿਰ ਪਲਟ ਕੇ ਦਿਖਾਉਂਦੀ ਹਾਂ। ਸਿਲਾਈ ਜਿਹੜੀ ਆਪਾਂ ਮਾਰ ਲਈ ਆ, ਹੁਣ ਇਹਨੂੰ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੀ ਆ। ਬਹੁਤ ਹੀ ਈਜ਼ੀ ਤਰੀਕਾ ਔਰ ਫਿਨਿਸ਼ਿੰਗ ਨਾਲ ਫੋਲਡ ਹੁੰਦਾ ਤੇ ਇਹਨੂੰ ਤੁਸੀਂ ਸਿੱਧਾ ਕਰ ਲੈਣਾ। ਦੇਖੋ, ਇਸ ਤਰੀਕੇ ਨਾਲ ਆਪਾਂ ਕੱਟ ਪਾ ਲਾਂਗੇ ਤੇ ਜਿਹੜੇ ਇਹਦੇ ਕਾਰਨਰ ਆ, ਤੁਸੀਂ ਕਿਸੇ ਵੀ ਤਿੱਖੀ ਚੀਜ਼ ਨਾਲ ਪ੍ਰੋਪਰ ਤਰੀਕੇ ਨਾਲ ਇਹਨਾਂ ਨੂੰ ਬਾਹਰ ਕੱਢ ਲੈਣਾ। ਹੁਣ ਤੁਸੀਂ ਇੱਥੇ ਥੱਲੇ ਯਾਨੀ ਕਿ ਬਾਟਮ ਦੇ ਜਿਹੜੀ ਆਪਾਂ ਸਿਲਾਈ ਲਗਾਉਂਦੇ ਆ, ਤਰਪਾਈ ਕਰਨੀ ਆ ਤਰਪਾਈ ਕਰ ਸਕਦੇ ਹੋ, ਸਿਲਾਈ ਲਗਾਉਣੀ ਆ ਸਿਲਾਈ ਲਗਾ ਸਕਦੇ ਹੋ। ਉਮੀਦ ਕਰਦੀ ਹਾਂ ਵੀ ਇਹ ਤਰੀਕਾ ਤੁਹਾਨੂੰ ਪਸੰਦ ਆਊਗਾ ਤੇ ਜੇ ਪਸੰਦ ਆਇਆ ਤਾਂ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। Thanks for watching.